ਹਾਂਜੀ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਨੇ ਕਹਾਣੀ ਵਾਲਾ ਸੈਕਸ਼ਨ ਕਰ ਰਹੇ ਸੀ ਤੇ ਕਹਾਣੀ ਪੜ੍ਹਾਉਣ ਦਾ ਕੰਮ ਜਿਹੜਾ ਹੈਗਾ, ਉਹ ਗਤੀਵਿਧੀ ਆਪਾਂ ਕਰਵਾ ਲਈ ਹੈ। ਜਿਹੜੀ ਅਗਲੀ ਗਤੀਵਿਧੀ ਹੈ, ਉਹਦੇ ਵਿੱਚ ਅਸੀਂ ਵਿਦਿਆਰਥੀਆਂ ਤੋਂ ਉਸ ਕਹਾਣੀ ਦੇ ਉੱਤੇ ਪ੍ਰਸ਼ਨ ਸਿਰਜਣ ਪ੍ਰਕਿਰਿਆ ਕਰਾਉਂਦੇ ਹਾਂ, ਜਿਹਦੇ ਵਿੱਚ ਉਹ ਪ੍ਰਸ਼ਨ ਕ੍ਰੀਏਟ ਕਰਦੇ ਨੇ, ਫਾਰਮ ਕਰਦੇ ਨੇ। ਸੋ ਇਸ ਦੇ ਵਿੱਚ ਪ੍ਰਸ਼ਨ ਕ੍ਰੀਏਟ ਕਰਨ ਤੋਂ ਪਹਿਲਾਂ ਉਹ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਵਿਦਿਆਰਥੀਆਂ ਨੂੰ ਸਮਝਾ ਦਿੱਤਾ ਜਾਂਦਾ ਕਿ ਉਹਨਾਂ ਦੇ ਪ੍ਰਸ਼ਨ ਕਿਸ ਪ੍ਰਕਾਰ ਦੇ ਹੋ ਸਕਦੇ ਨੇ। ਇਹ ਪ੍ਰਸ਼ਨ ਸਿੱਧੇ ਪ੍ਰਸ਼ਨ ਹੋ ਸਕਦੇ ਨੇ, ਸ਼ਾਰਟ ਪ੍ਰਸ਼ਨ ਆਪਾਂ ਪੁੱਛਣੇ ਹੁੰਦੇ ਨੇ ਤਾਂ ਕਿ ਆਨਸਰ ਜਲਦੀ ਆ ਜਾਵੇ। MCQ ਵੀ ਪੁੱਛ ਸਕਦੇ ਹਾਂ, ਖਾਲੀ ਸਥਾਨ ਵੀ ਪੁੱਛ ਸਕਦੇ ਹਾਂ, ਮਿਲਾਨ ਵੀ ਪੁੱਛ ਸਕਦੇ ਹਾਂ ਤੇ ਇਹ ਸਾਰੇ ਪ੍ਰਕਾਰ ਦੇ ਹੋ ਸਕਦੇ ਨੇ, ਪਰ ਪ੍ਰਸ਼ਨ ਸਾਰਥਕ ਹੋਣੇ ਚਾਹੀਦੇ ਨੇ, ਕਾਲਪਨਿਕ ਪ੍ਰਸ਼ਨ ਨਹੀਂ ਹੋ ਸਕਦੇ, ਕਲਪਨਿਕ ਪ੍ਰਸ਼ਨ, ਸੌਰੀ, ਨਹੀਂ ਹੋ ਸਕਦੇ, ਕਿਉਂਕਿ ਕਲਪਨਾ ਦੇ ਆਧਾਰ ਤੋਂ ਉਹਦਾ ਜਵਾਬ ਕਦੀ ਵੀ ਕੋਈ ਵੈਲੀਡੇਟ ਨਹੀਂ ਕਰ ਸਕਦਾ। ਤੇ ਦੂਜਾ ਇਸ ਗੱਲ ਲਈ ਆਪਾਂ, ਕਿਉਂਕਿ ਐਕਚੁਅਲੀ ਇਹ ਸਕਿੱਲ ਨਾਲ ਹੀ ਆਪਾਂ ਕੰਪਰੀਹੈਂਸ਼ਨ ਨਾਲ ਵੀ ਜੋੜਦੇ ਹਾਂ ਕਿ ਉਹਨੂੰ ਸਮਝ ਆਵੇ, ਹੈ ਨਾ। ਤੱਥਾਂ ਦੇ ਆਧਾਰ ਤੇ ਹੋ ਸਕਦਾ, ਸਿੱਧੀ ਸਿੱਧੀ ਗੱਲ ਨਾ ਦਿੱਤੀ ਹੋਵੇ, ਪਰ ਤੱਥਾਂ ਨੂੰ ਵਿਸ਼ਲੇਸ਼ਣ ਕਰਨ ਤੋਂ ਉੱਤਰ ਮਿਲਦਾ ਹੋਵੇ। ਇਦਾਂ ਦੇ ਪ੍ਰਸ਼ਨ ਬਹੁਤ ਜ਼ਿਆਦਾ ਮਹੱਤਵਪੂਰਨ ਨੇ, ਖਾਸ ਕਰਕੇ ਲੈਵਲ 3 ਜਦੋਂ ਕਰਾ ਰਹੇ ਹੋ ਤਾਂ ਵਿਦਿਆਰਥੀਆਂ ਨੂੰ ਇਹੋ ਜਿਹੇ ਪ੍ਰਸ਼ਨ ਫਾਰਮ ਕਰਨੇ ਚਾਹੀਦੇ ਨੇ। ਸੋ ਆਪਾਂ ਵੇਖਦੇ ਹਾਂ ਕਿ ਕਿਉਂਕਿ ਇਹ ਕੰਮ ਮੈਂ ਪਹਿਲੇ ਹੀ ਕਰਵਾ ਲਿਆ ਤਾਂ ਕਿ ਰਿਕਾਰਡਿੰਗ ਦੇ ਵਿੱਚ ਓਨਾ ਸਮਾਂ ਨਾ ਖਰਾਬ ਹੋਵੇ ਤੇ ਇਹਨਾਂ ਨੂੰ ਆਪਾਂ ਪ੍ਰੋਪਰ ਸਮਾਂ ਦਿੱਤਾ ਸੀ। ਸੋ ਆਪਾਂ ਵੇਖਦੇ ਹਾਂ ਕਿਵੇਂ ਕਿਵੇਂ ਵਿਦਿਆਰਥੀਆਂ ਨੇ ਕੀਤੇ ਨੇ ਤੇ ਕਿਵੇਂ ਕਿਵੇਂ ਇਹ ਕਿਰਿਆ ਕਰਵਾਈ ਜਾਣੀ ਹੈ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਹਰ ਇੱਕ ਵੱਡੇ ਗਰੁੱਪ ਨੂੰ ਆਪਾਂ ਛੋਟੇ ਛੋਟੇ ਗਰੁੱਪਾਂ ਵਿੱਚ ਵੰਡਿਆ ਹੁੰਦਾ। ਸਾਡੇ ਕੋਲੇ ਅੱਠ ਕੁ ਬੱਚੇ ਹੈਗੇ ਨੇ ਲੈਵਲ 3 ਦੇ ਵਿੱਚ ਤੇ ਜਿਨ੍ਹਾਂ ਚੋਂ ਦੋ ਬੱਚੇ ਐਬਸੈਂਟ ਨੇ, ਪਰ ਛੇ ਬੱਚੇ ਆਏ ਆ, ਤਾਂ ਆਪਾਂ ਤਿੰਨ ਤਿੰਨ ਦੇ ਦੋ ਗਰੁੱਪ ਬਣਾਏ ਹੋਏ ਨੇ। ਦੋਨਾਂ ਗਰੁੱਪਾਂ ਨੇ ਆਪਣੇ ਆਪਣੇ ਕੁਐਸਚਨ ਫਾਰਮ ਕੀਤੇ ਨੇ। ਸੋ ਆਪਾਂ ਵੇਖਦੇ ਹਾਂ ਇਹਨਾਂ ਤੋਂ ਕਿਵੇਂ ਇਹ ਆਨਸਰ ਲੈਂਦੇ ਨੇ। ਸੋ ਫਸਟ ਨੰਬਰ ਗਰੁੱਪ ਜਿਹੜਾ ਬੇਟਾ ਹੈਗਾ, ਉਹ ਹੈ ਸਹਿਨੂਰ, ਗੁਰਲੀਨ ਤੇ ਖੁਸ਼ਪ੍ਰੀਤ ਦਾ। ਸੋ ਇਹ ਗਰੁੱਪ ਤੇ ਸੈਕੰਡ ਵਾਲਾ ਗਰੁੱਪ ਜਿਹੜਾ ਹੈਗਾ, ਉਹ ਹੈ ਸੁਖਪ੍ਰੀਤ, ਸ਼ੁਭਪ੍ਰੀਤ ਅਤੇ ਸੰਜੇ ਦਾ। ਸੋ ਆਪਾਂ ਵੇਖਦੇ ਹਾਂ ਕਿ ਪਹਿਲਾ ਨੰਬਰ ਜਿਹੜਾ ਗਰੁੱਪ ਹੈਗਾ ਸਾਡਾ, ਉਹ ਹੈ ਸਹਿਨੂਰ ਹੋਰਾਂ ਦਾ। ਸੋ ਪਹਿਲਾ ਪ੍ਰਸ਼ਨ ਸਹਿਨੂਰ ਹੋਰੀਂ ਪੁੱਛਣਗੇ ਤੇ ਇਹਨਾਂ ਪ੍ਰਸ਼ਨਾਂ ਦੇ ਉੱਤਰ ਕੌਣ ਦੇਊਗਾ ਜੀ? ਦੂਜੇ ਵਾਲਾ ਗਰੁੱਪ ਦੇਊਗਾ ਜੀ। ਜੇ ਤੁਹਾਡੇ ਕੋਲ ਸੱਤ ਗਰੁੱਪ ਹੈ ਤਾਂ ਤੁਸੀਂ ਕਰ ਸਕਦੇ ਹੋ, ਪਹਿਲੇ ਵਾਲਾ ਪ੍ਰਸ਼ਨ ਕਰੇਗਾ, ਫਿਰ ਦੂਜੇ ਵਾਲਾ ਉੱਤਰ ਦੇਗਾ। ਦੂਜੇ ਵਾਲਾ ਨਹੀਂ ਦੇ ਸਕਦਾ, ਤੀਜੇ ਵਾਲਾ ਦੇ ਦੇਵੇ। ਤੀਜੇ ਵਾਲਾ ਵੀ ਨਹੀਂ ਦੇ ਸਕਦਾ, ਫਿਰ ਚੌਥੇ ਤੋਂ, ਚੌਥਾ ਨਹੀਂ ਪੰਜਵਾਂ, ਛੇਵਾਂ, ਸੱਤਵਾਂ। ਜੇ ਸੱਤ ਤੋਂ ਹੀ ਨਹੀਂ ਦੇ ਸਕਦੇ ਤਾਂ ਫਿਰ ਉਹਦਾ ਪ੍ਰਸ਼ਨ ਵੀ ਵੈਲਿਡ ਨਹੀਂਗਾ। ਤੇ ਇਸ ਪ੍ਰਸ਼ਨ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ ਵੀ ਕਿ ਉਹ ਵੈਲਿਡ ਹੈ ਜਾਂ ਨਹੀਂ ਹੈ। ਸੋ ਇਸ ਪ੍ਰਕਾਰ ਪ੍ਰਸ਼ਨ ਉੱਤਰ ਕੀਤੇ ਜਾਂਦੇ ਨੇ। ਤੇ ਹੁਣ ਆਪਾਂ ਕਰਦੇ ਹਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਕਿ ਸਹਿਨੂਰ ਹੋਰੀਂ ਪ੍ਰਸ਼ਨ ਪੁੱਛਣਗੇ। ਹਾਂਜੀ ਸਹਿਨੂਰ, ਪੁੱਛੋ ਪ੍ਰਸ਼ਨ ਬੇਟੇ।
ਪੰਛੀ ਖੁਸ਼ੀ ਨਾਲ ਕਿਉਂ ਚਹਿਕਣ ਲੱਗਾ?
ਪੰਛੀ ਖੁਸ਼ੀ ਨਾਲ ਕਿਉਂ ਚਹਿਕਣ ਲੱਗਾ? ਹਾਂਜੀ।
ਕਿਉਂਕਿ ਬਾਬਾ ਬੋਹੜ ਦੇ ਜੜ੍ਹਾਂ ਵਿੱਚ ਇੱਕ ਨਵਾਂ ਬੂਟਾ ਉੱਗ ਆਇਆ ਸੀ।
ਹਾਂਜੀ, ਨਵਾਂ ਬੂਟਾ ਉੱਗ ਆਇਆ ਸੀ, ਇਸੇ ਕਰਕੇ ਚਹਿਕਣ ਲੱਗਾ ਜੀ।
ਯੈਸ।
ਤੋ ਇਸ ਤਰ੍ਹਾਂ ਇਹ ਪ੍ਰਸ਼ਨ ਵੈਲਿਡ ਹੋ ਗਿਆ ਤੇ ਇਹਦਾ ਉੱਤਰ ਉਹਨਾਂ ਨੇ ਲੱਭ ਲਿਆ। ਹਾਂਜੀ, ਅਗਲਾ।
ਲੱਕੜਹਾਰੇ ਨੇ ਦਰੱਖਤ ਨੂੰ ਕਿਸ ਚੀਜ਼ ਨਾਲ ਵੱਢਿਆ?
ਹਾਂਜੀ, ਲੱਕੜਹਾਰੇ ਨੇ ਦਰਖਤ ਨੂੰ ਕਿਸ ਚੀਜ਼ ਨਾਲ ਵੱਢਿਆ ਸੀ?
ਲੱਕੜਹਾਰੇ ਨੇ ਦਰਖਤ ਨੂੰ ਆਰੇ ਨਾਲ ਵੱਢ ਦਿੱਤਾ।
ਹਾਂ, ਆਰੇ ਨਾਲ ਵੱਢ ਦਿੱਤਾ। ਸੋ ਇਹ ਵੀ ਪ੍ਰਸ਼ਨ ਵੈਲਿਡ ਹੋ ਗਿਆ। ਸੋ ਇਸੇ ਪ੍ਰਕਾਰ ਆਪਾਂ, ਅੱਛਾ, ਤੁਸੀਂ ਕਿਸੇ ਹੋਰ ਪ੍ਰਕਾਰ ਦਾ ਪ੍ਰਸ਼ਨ ਵੀ ਕੀਤਾ? ਖਾਲਿਸਤਾਨ ਕੀਤੀ। ਹਾਂਜੀ, ਖਾਲਿਸਤਾਨ ਬੋਲਿਓ।
ਇਸ ਵਿੱਚ ਸਾਰੀ ਗਰਮੀ ਡੈਸ਼ ਅਤੇ ਡੈਸ਼ ਵਿੱਚ ਲੰਘ ਗਈ।
ਸਾਰੀ ਗਰਮੀ ਡੈਸ਼ ਅਤੇ ਡੈਸ਼ ਵੀ, ਖਾਲਿਸਤਾਨ ਅਤੇ ਖਾਲਿਸਤਾਨ ਵਿੱਚ ਲੰਘ ਗਈ।
ਉਦਾਸੀ ਅਤੇ ਗਮ ਵਿੱਚ।
ਉਦਾਸੀ ਅਤੇ ਗਮ ਵਿੱਚ। ਠੀਕ ਹੈ ਬੇਟੇ, ਇਹ ਆਨਸਰ? ਹਾਂਜੀ, ਸੋ ਇਹ ਵੈਲਿਡ ਹੋ ਗਿਆ। ਹਾਂਜੀ, ਹੁਣ ਤੁਹਾਡੀ ਵਾਰੀ ਹੈ ਪ੍ਰਸ਼ਨ ਪੁੱਛਣ ਦੀ।
ਕਹਾਣੀ ਦਾ ਨਾਂ ਬਾਬਾ ਬੋਹੜ ਹੈ। ਸਹੀ ਜਾਂ ਗਲਤ?
ਸਹੀ ਜਾਂ ਗਲਤ? ਕਹਾਣੀ ਦਾ ਨਾਮ ਬਾਬਾ ਬੋਹੜ ਹੈ, ਸਹੀ ਜਾਂ ਗਲਤ? ਸਹੀ। ਸਹੀ ਹੈ ਜੀ?
ਯੈਸ।
ਓਕੇ ਜੀ, ਹੋਰ ਕਿਸੇ ਪ੍ਰਕਾਰ ਦਾ ਪ੍ਰਸ਼ਨ ਜਿਹੜਾ ਤੁਸੀਂ ਕ੍ਰੀਏਟ ਕੀਤਾ ਹੋਵੇ?
ਲੱਕੜਹਾਰੇ ਨੇ ਦਰਖਤ ਨੂੰ ਕਿਸ ਨਾਲ ਵੱਢ ਦਿੱਤਾ?
ਇਹ ਪ੍ਰਸ਼ਨ, ਹਾਂਜੀ, ਇਹ ਨਵੀਂ ਗੱਲ ਇਹ ਹੈ ਕਿ ਸੇਮ ਪ੍ਰਸ਼ਨ ਉਹਨਾਂ ਨੇ ਪੁੱਛਿਆ ਸੀ, ਸੇਮ ਹੀ ਇਹ ਵਿਦਿਆਰਥੀ ਪੁੱਛ ਰਹੇ ਨੇ। ਤੋ ਇਸ ਪ੍ਰਕਾਰ ਦੇ ਪ੍ਰਸ਼ਨ ਤੁਸੀਂ ਵਿਦਿਆਰਥੀਆਂ ਨੂੰ ਹਦਾਇਤ ਕਰੋਗੇ ਕਿ ਇਸ ਪ੍ਰਕਾਰ ਦੇ ਪ੍ਰਸ਼ਨ ਰੱਦ ਕਰ ਦਿੱਤੇ ਜਾਣ, ਜਿਹੜੇ ਪ੍ਰਸ਼ਨ ਪਹਿਲਾਂ ਹੀ ਪੁੱਛੇ ਜਾ ਚੁੱਕੇ ਹਨ। ਇਸ ਨਾਲ ਜਮਾਤ ਦਾ ਸਮਾਂ ਬਚਦਾ ਹੈ ਤੇ ਪ੍ਰਸ਼ਨ ਦਾ ਉੱਤਰ ਸੰਭਵਤः ਉਹੀ ਹੁੰਦਾ ਹੈ। ਬਹੁਤ ਬਹੁਤ ਧੰਨਵਾਦ ਜੀ। ਇਸ ਪ੍ਰਕਾਰ ਇਹ ਪ੍ਰਸ਼ਨ ਉੱਤਰ ਦੀ ਜਿਹੜੀ ਕਿਰਿਆ ਉਹ ਕੀਤੀ ਜਾਣੀ ਹੈ ਤੇ ਇਸ ਪ੍ਰਕਾਰ ਇਹ ਗਤੀਵਿਧੀ ਸਮਾਪਤ ਹੁੰਦੀ ਹੈ ਜੀ। ਧੰਨਵਾਦ ਜੀ।